ਕਰਿਆ ਕਰੇਗੀ ਔਰ ਵਰਸ਼ਿਪ ਵੀ ਸੜਕਾਂ ਤੇ ਹੋਇਆ ਕਰੇਗੀ। ਮਸੀਹ ਭਾਈਚਾਰੇ ਨੂੰ ਜਿਹੜੀ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਆ, ਜਿਹੜੇ ਮਸੀਹ ਵਿਰੋਧੀ ਸੰਗਠਨ, ਮਸੀਹ ਵਿਰੋਧੀ ਜਿਹੜੇ ਇਹੋ ਜਿਹੇ ਨਿਊਜ਼ ਚੈਨਲ, ਉਹਨਾਂ ਦੇ ਜੇ ਨਕੇਲ ਨਾ ਸਰਕਾਰ ਨੇ ਪਾਈ, ਪ੍ਰਸ਼ਾਸਨ ਨੇ ਨਾ ਪਾਈ, ਅਸੀਂ ਇਹ ਗੱਲ ਨੂੰ ਪਹਿਲਾਂ ਇਹ ਸਰਕਾਰ ਨੂੰ ਪਤਾ ਆ, ਕਿਸਾਨ ਜਥੇਬੰਦੀਆਂ ਨੇ ਇੱਕ ਸਾਲ ਧਰਨਾ ਲਾਈ ਰੱਖਿਆ ਸੀ। ਕਿੰਨਿਆਂ ਜਾਣਿਆਂ ਨੂੰ ਇਸ ਗੱਲ ਦਾ ਪਤਾ? ਮੀਡੀਆ ਤੋਂ ਸਾਡੇ ਵੱਖ-ਵੱਖ ਚੈਨਲ, ਨਿਊਜ਼ ਚੈਨਲ ਇੱਥੇ ਆਏ ਆ। ਬੜੀਆਂ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਦੇਖਿਆ, ਖਬਰਾਂ ਸੁਣਦੇ ਆ, ਲੇਕਿਨ ਅੱਜ ਅਸੀਂ
ਸਾਰੇ ਕ੍ਰਿਸਚਨ ਲੀਡਰਸ਼ਿਪ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਸੀਆਈਡੀ ਦੇ ਇੰਟੈਲੀਜੈਂਸ ਦੇ ਅਫਸਰ ਵੀ ਆਏ ਆ, ਉਹ ਅੱਜ ਕੰਨ ਖੋਲ ਕੇ ਗੱਲ ਸੁਣ, ਚੈਨਲਾਂ ਤੇ ਬੋਲਦੇ ਆ ਔਰ ਉਹਦੇ ਨਾਲ ਨਾਲ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਸਾਡੇ ਨਾਲ ਧੱਕਾ ਹੋ ਰਿਹਾ। ਔਰ ਮੇਰੇ ਦੇ ਪ੍ਰਧਾਨ ਆ, ਉਹਨਾਂ ਨੇ ਵੀ ਦੱਸਿਆ ਘੱਟ ਗਿਣਤੀਆਂ ਨਾਲ, ਦਲਿਤਾਂ ਨਾਲ ਕਿਸ ਤਰ੍ਹਾਂ ਵਿਤਕਰਾ ਹੋ ਰਿਹਾ। ਉਹਦੇ ਤਹਿਤ ਹੀ ਜਿਹੜਾ Prophet Bajinder Singh ਜੀ ਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਗਿਆ ਵਾ। ਅੱਜ ਦੇਖੋ ਸਾਡਾ ਪਰਚਾ ਹੋਇਆ ਵਾ, ਇੱਕ ਪਰਚਾ ਹੁੰਦਾ ਵਾ ਇੱਕ ਅੱਧੇ ਦਿਨ 'ਚ ਉਹਦਾ, ਔਰ ਜਿਹੜਾ ਇੱਕ ਜਿਹੜਾ ਇੰਟਰਨੈਸ਼ਨਲ ਪ੍ਰਚਾਰਕ ਜਿਹਨੂੰ ਦੁਨੀਆ ਸੁਣਦੀ ਆ, ਲੱਖਾਂ ਲੱਖਾਂ ਜਿਹੜੇ ਫਾਲੋਅਰਸ ਆ, Prophet Bajinder Singh ਤੇ ਮੇਰੀ ਮੁਰਾਦ ਔਰ
ਬੜਾ ਵੱਡਾ ਗਰੁੱਪ ਹੈ, ਇਹ ਇੱਕ ਨਹੀਂ ਆ, ਇਹ ਕਾਫੀ ਜਣੇ ਜਿਹੜੇ ਅਸੀਂ ਜਿਹੜੇ ਆ ਇਹਨਾਂ ਤੇ ਅ, ਪਰਚਾ ਵੀ ਹੋਇਆ ਹੈ, ਉਹਦੇ ਵਿੱਚ ਪਰਚੇ 'ਚ ਨਾਮਜ਼ਦ ਵੀ ਨੇ ਔਰ ਇੱਕ ਨੇ ਜ਼ਮਾਨਤ ਵੀ ਕਰਾਈ ਹੋਈ ਹੈ, ਇੱਕ ਭਗੌੜਾ ਹੈ।
ਇਹ ਤੁਹਾਡੇ ਵੱਲੋਂ ਕਰਵਾਇਆ ਗਿਆ, ਉਹ ਵੀ ਦੱਸ ਦਿਓ।
ਹਾਂ, ਉਹ ਚੌਦਾਂ ਦਸੰਬਰ ਨੂੰ ਜਿਹੜਾ ਪਰਚਾ ਸੀ ਇੱਥੇ ਲਾਂਬੜੇ, ਮੇਰੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਐਸਐਸਪੀ ਰੂਰਲ ਜਲੰਧਰ ਮੇਰੇ ਬਹੁਤ ਸਤਿਕਾਰਯੋਗ ਨੇ, ਉਹਨਾਂ ਨੂੰ ਜਦ ਮੈਂ ਜਾਣੂ ਕਰਾਇਆ, ਉਹਨਾਂ ਨੇ ਇੱਕ ਮਿੰਟ ਨਹੀਂ ਲਾਇਆ ਵੀ ਇਹੋ ਜਿਹੇ ਬੰਦਿਆਂ ਦੇ, ਸ਼ੈਤਾਨ ਬੰਦਿਆਂ ਦੇ ਖਿਲਾਫ ਪਰਚਾ ਦੇ ਦਿਓ। ਉਹਨਾਂ ਨੇ ਇੰਸਪੈਕਟਰ ਵਿਕਰਮ ਜੀ ਨੂੰ ਕਹਿ ਕੇ ਇਮੀਡੀਏਟਲੀ ਪਰਚਾ ਕਰਵਾਇਆ ਔਰ ਨੀਚੇ ਜਿਹੜਾ ਸਟਾਫ ਹੈ ਉਹ ਸਾਨੂੰ ਮਤਲਬ ਭਰੋਸਾ ਨਹੀਂ ਦਵਾ ਸਕਿਆ ਵੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਿਆ। ਜੇ ਅੱਜ ਗ੍ਰਿਫਤਾਰ ਕੀਤਾ ਹੁੰਦਾ ਤੇ ਮੇਰਾ ਖਿਆਲ ਕਿਸੇ ਦੇ ਗੱਲ ਪਟਾ ਪਿਆ ਹੋਵੇ ਤੇ ਉਹ ਕੰਟਰੋਲ ਹੋ ਜਾਂਦਾ ਹੈ। ਇਸ ਕਰਕੇ ਇਹਨਾਂ ਦੇ ਪਟਾ ਪਾਉਣਾ ਬਹੁਤ ਜ਼ਰੂਰੀ ਸੀਗਾ, ਜਿਸ ਕਰਕੇ ਇਹਨਾਂ ਨੇ ਉਹ ਇੱਕ ਲੜਕੀ ਨੂੰ ਜੋ ਕਿ ਤਿੰਨ ਸਾਲ ਪਹਿਲਾਂ ਸਾਡੀ ਚਰਚ ਦੇ ਵਿੱਚ ਇੱਕ ਵਲੰਟੀਅਰ ਤੌਰ ਤੇ ਸੇਵਾ ਕਰਦੇ ਸੀ ਇਹ ਮਾਵਾਂ ਧੀਆਂ, ਔਰ ਮੇਰਾ ਬਹੁਤ ਇਹਨਾਂ ਨਾਲ ਪਿਆਰ ਸੀ, ਮੇਰੀ ਭੈਣ ਆ ਦੇ ਤੌਰ ਤੇ ਬਹੁਤ ਸਤਿਕਾਰ ਸੀਗਾ ਇਹਨਾਂ ਦਾ।
ਮੈਂ ਅੱਜ ਵੀ ਧੀਆਂ ਭੈਣਾਂ ਦਾ ਸਤਿਕਾਰ ਕਰਦਾ।
ਸਰਦਾਰ ਜੀ, ਇਹਨਾਂ ਨੂੰ ਜਿਹੜੇ ਤੁਸੀਂ ਬੰਦ ਕੀਤੇ ਰਸਤੇ, ਤੁਸੀਂ ਡੀਸੀ ਆਫਿਸ ਜਾ ਕੇ ਕਿਉਂ ਨਹੀਂ ਖੋਲ ਬੰਦ ਕਰਦੇ?
ਬਿਲਕੁਲ ਤੁਹਾਡੀ ਗੱਲ ਸਹਿਮਤ ਹੈ ਜੀ। ਮੈਂ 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 ਤੁਹਾਡੀ ਮੈਨੂੰ ਦੋ ਮਿੰਟ ਗੱਲ ਕਰ ਲੈਣ ਦਿਓ, ਮੈਂ ਤੁਹਾਨੂੰ ਜਵਾਬ ਦੇ ਦੇਣਾ ਜੀ, ਮੈਂ ਜਵਾਬ ਦੇ ਦੇਣਾ।
ਡੀਸੀ ਆਫਿਸ ਬੰਦ ਕਰੋ, ਐਸਐਸਪੀ ਆਫਿਸ ਬੰਦ ਕਰੋ, ਇੱਥੇ ਬੰਦ ਕਰਨ ਦਾ ਕੀ ਮਤਲਬ?
ਅੱਛਾ।
ਸਾਰੀ ਦੁਨੀਆ ਨੂੰ ਤੁਸੀਂ ਪਰੇਸ਼ਾਨ ਕੀਤਾ ਹੋਇਆ।
ਅੱਛਾ, ਤੁਸੀਂ ਇਹ ਦੱਸੋ, ਜਿਹੜਾ ਇਹ ਉਹਨਾਂ ਦੇ ਮਾਮਲਾ ਦਰਜ ਹੈ, ਉਸ ਕਿਸ ਚੀਜ਼ ਦਾ ਕੀ ਕੰਪਲੇਂਟ ਸੀ ਤੁਹਾਡੇ ਉਹਦੇ 'ਚ?
ਸਾਡੀ ਕੰਪਲੇਂਟ ਸੀ, ਉਹ ਨਾ ਆਏ ਦਿਨ ਸਾਡੇ ਧਾਰਮਿਕ ਗੁਰੂ ਪ੍ਰੋਫਟ ਬਜਿੰਦਰ ਜੀ ਦੇ ਖਿਲਾਫ ਗੰਦੀਆਂ ਅਸ਼ਲੀਲ ਫੋਟੋਆਂ ਜਿਹੜੀਆਂ ਸੀਗੀਆਂ, ਉਹਨਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਤੇ ਕਮੈਂਟ ਕਰਦਾ ਔਰ ਵੀਡੀਓ ਪਾਉਂਦਾ ਸੀਗਾ, ਜਿਹਦੇ ਕਰਕੇ ਜਿਹੜਾ ਸਾਡੇ ਜਿੰਨੇ ਵੀ ਸਾਡੇ ਪ੍ਰੋਫਟ ਜੀ ਦੇ ਚਾਰ ਮਿਲੀਅਨ ਫਾਲੋਅਰ ਨੇ ਔਰ ਉਹਨਾਂ ਸਾਰਿਆਂ ਦੇ ਵਿੱਚ ਬੜਾ ਇਤਰਾਜ਼ ਔਰ ਉਹਨਾਂ ਨੂੰ ਮਨ ਨੂੰ ਠੇਸ ਪਹੁੰਚੀ ਵੀ ਇਹ ਬੰਦਾ ਕੌਣ ਹੈ। ਜਦ ਇਹਦੀ ਖੋਜ ਕੀਤੀ, ਇਹ ਬੰਦਾ ਨਿਕਲਿਆ, ਫਿਰ ਅਸੀਂ ਪਰਚਾ ਕਰਵਾਇਆ। ਉਹ ਸਾਡੇ ਐਸਐਸਪੀ ਸਾਹਿਬ ਨੇ ਪਰਚਾ ਕੀਤਾ ਔਰ ਮੈਂ ਡੀਐਸਪੀ ਸਾਹਿਬ ਸੁਰਿੰਦਰਪਾਲ ਧੋਗੜੀ ਜੀ ਨੂੰ ਵੀ ਬੜੀ ਬੇਨਤੀਆਂ ਕੀਤੀਆਂ ਔਰ ਐਸਐਚਓ ਸਾਹਿਬ ਨੂੰ ਵੀ ਬੇਨਤੀਆਂ ਕੀਤੀਆਂ, ਲੇਕਿਨ ਉਹਦੀ ਗ੍ਰਿਫਤਾਰੀ ਨਹੀਂ ਹੋ ਸਕੀ। ਇਸ ਕਰਕੇ ਉਹਨਾਂ ਤੇ ਜਿਹੜਾ ਪਰਚਾ ਸੀਗਾ, ਉਸ ਭੈਣ ਤੇ ਜੋ ਵੀ ਆ ਉਹਨੇ ਕਾਰਵਾਈ ਕੀਤੀ। ਮੈਂ ਉਸ ਭੈਣ ਨੂੰ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਵੀ ਉਹ ਜਦੋਂ ਇੱਥੇ ਉਹਨਾਂ ਦਾ ਕਿਰਦਾਰ ਇਹੋ ਜਿਹਾ ਫੜਿਆ ਗਿਆ, ਉਹਨਾਂ ਨੂੰ ਚਰਚੋਂ ਕੱਢਿਆ ਗਿਆ, ਚੋਰੀ ਦੇ ਇਲਜ਼ਾਮਾਂ ਚੋਂ ਕੱਢਿਆ ਗਿਆ ਔਰ ਉਹਨਾਂ ਦੇ ਕਿਰਦਾਰ ਤੋਂ ਕੱਢਿਆ ਗਿਆ। ਜਦੋਂ ਉਹਨਾਂ ਨੂੰ ਕੱਢਿਆ ਗਿਆ, ਉਹਨਾਂ ਨੇ ਤਿੰਨਾਂ ਸਾਲਾਂ ਬਾਅਦ ਇਸ ਚੰਦਨ ਨਾਮ ਔਰ ਵਿਜੇ ਮੈਨੂਅਲ ਦੇ ਨਾਮ ਨੇ ਇਹਨਾਂ ਨੂੰ ਨਾਲ ਜੋੜ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਡਰਾਵਾ ਦੇ ਕੇ ਪੁਲਿਸ ਨੂੰ, ਉਹ ਇੱਕ ਪਤਾ ਨਹੀਂ ਕੀ ਆ, ਸਾਨੂੰ ਅਜੇ ਕੋਈ ਪਤਾ ਨਹੀਂ ਲੱਗਾ।
ਅਵਤਾਰ ਜੀ, ਲੇਕਿਨ ਲੜਕੀ ਦਾ ਇਹ ਵੀ ਕਹਿਣਾ ਪ੍ਰੈਸ
ਹਾਂ, ਮੈਂ ਉਹ ਪੂਰਾ ਕਰ ਲੈਂਦੋ ਗੱਲ ਮੈਨੂੰ।
ਹਾਂਜੀ,
ਉਹਨਾਂ ਨੇ ਕਪੂਰਥਲੇ 'ਚ ਦਰਖਾਸਤ ਦੇ ਕੇ ਮਤਲਬ ਉਹ ਜਿਹੜਾ ਕੀ ਕਾਰਵਾਈ ਕਰਵਾਈ ਹੈ।
ਤੁਹਾਡੇ ਤੇ ਮਾਮਲਾ ਦਰਜ ਕਰਵਾ ਲਿਆ।
ਹਾਂ
ਅੱਛਾ, ਹੁਣ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਮਾਮਲਾ ਦਰਜ ਕਰਾਇਆ ਸੀ ਉਹਦੇ ਖੁੰਦਕ ਦੀ ਜਾਂ ਉਹਦੀ ਰੰਜਿਸ਼?
ਹਾਂ, ਦੇਖੋ, ਸਾਡੀ ਦਰਖਾਸਤ ਜਿਹੜੀ ਹੈ ਉਸ ਲੇਡੀ ਦੇ ਖਿਲਾਫ ਸੋਲਾਂ ਫਰਵਰੀ ਨੂੰ ਇੱਥੇ ਹੋਈ ਹੈ, ਉਹ ਵੀਹ ਤਰੀਕ ਨੂੰ ਮੈਂਸ਼ਨ ਕਰ ਰਹੀ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਕੁਤਾਹੀ ਹੋਈ ਹੈ। ਇਸ ਕਰਕੇ ਅਸੀਂ ਜਿਹੜੀ ਗੱਲ ਏ ਇਹ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਇਹ ਗੱਲਾਂ ਬਾਤਾਂ ਹੋਈਆਂ, ਇਹ ਜੋ ਵੀ ਹੈ ਝੂਠੇ ਇਲਜ਼ਾਮ ਲਗਾ ਕੇ ਪ੍ਰੋਫਟ ਜੀ ਨੂੰ ਬਦਨਾਮ ਕਰਨਾ ਚਾਹੁੰਦੇ ਆ ਔਰ ਮੇਰੀ ਵੀਡੀਓ ਨਜਾਇਜ਼ ਤੌਰ ਤੇ ਇਲਜ਼ਾਮ ਲਗਾ ਕੇ ਇਹਨੇ ਵੀਡੀਓ ਪਾਈ ਹੈ ਔਰ ਕਿਸੇ ਨੂੰ ਵੀ ਇਹ ਬਦਨਾਮ ਕਰਨ ਤੇ ਤੁਲੇ ਹੋਏ ਆ। ਸਾਡੀ ਸੰਗਤ ਦੀਆਂ ਬੀਬੀਆਂ ਭੈਣਾਂ ਨੇ ਵੀਡੀਓ ਗੰਦੀਆਂ, ਮਤਲਬ ਅਸ਼ਲੀਲ ਗੱਲਾਂ ਕਰ ਕਰਕੇ ਉਹਨਾਂ ਦੇ ਪੋਸਟਰ ਜਾਰੀ ਕਰ ਕਰਕੇ ਇਹਨਾਂ ਨੇ ਜਾਰੀ ਕੀਤੇ ਨੇ, ਜੋ ਕਿ ਸਾਡੇ ਕੋਲ ਤੱਥਾਂ ਦੇ ਆਧਾਰ ਤੇ ਸਬੂਤ ਨੇ।
ਅੱਛਾ,
ਅੱਛਾ, ਲੜਕੀ
ਜੋ ਅਸੀਂ
ਲੜਕੀ ਦਾ ਕਹਿਣਾ ਹੈ ਕਿ ਉਹਨੇ ਪ੍ਰੈਸ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ
ਲੜਕੀ ਕਹਿ ਰਹੀ ਹੈ, ਲੜਕੀ, ਇੱਕ ਮਿੰਟ, ਇੱਕ ਮਿੰਟ, ਲੜਕੀ ਕਹਿ ਰਹੀ ਹੈ ਕਿ ਬਈ ਮੇਰੇ ਕੋਲ ਪ੍ਰੂਫ ਹੈਗਾ ਹੈ, ਮੇਰੇ ਫੋਨ ਦੇ ਵਿੱਚ ਉਹਨਾਂ ਨੇ ਜਿਹੜੇ ਮੈਨੂੰ ਮੈਸੇਜ ਕੀਤੇ ਆ ਕਿ ਮੈਂ ਤੈਨੂੰ ਪਿਆਰ ਕਰਦਾ ਹੈਗਾ ਵਾਂ, ਮੈਂ ਤੇਰੇ ਨਾਲ ਵਿਆਹ ਵੀ ਕਰਾਉਂਗਾ,
ਇਹੋ ਜਿਹੇ ਕੁਛ
ਵਿਆਹ ਕਰਵਾਉਣਾ ਚਾਹੁੰਦਾ ਹੈ।
ਅਜਿਹੇ ਅਜਿਹੇ ਉਸਨੇ ਇਲਜ਼ਾਮ ਲਗਾਏ ਨੇ, ਉਹ ਫਿਰ ਕੀ ਹੈ?
ਦੇਖੋ ਦੇਖੋ ਮੈਂ ਮੈਂ ਪੱਤਰਕਾਰ ਸਾਹਿਬ ਤੁਹਾਨੂੰ ਮੈਂ ਕਹਿ ਵੀ ਤੁਹਾਡੇ ਤੇ ਇਲਜ਼ਾਮ, ਮੈਂ ਆ ਗੱਲ ਕਰ ਰਿਹਾ, ਸਾਬਤ ਕਰ ਰਿਹਾ, ਤੁਸੀਂ ਅਕਸਰ ਜਸਟੀਫਾਈ ਤਾਂ ਕਰਨਾ ਪਊ,
ਜੀ ਜੀ
ਪਰ ਉਹ ਲੜਕੀ ਕਹਿ ਰਹੀ ਪ੍ਰੂਫ ਹੈ ਮੇਰੇ ਕੋਲ।
ਜਸਟੀਫਾਈ ਪ੍ਰੂਫ।
ਅੱਛਾ, ਲੜਕੀ ਲੜਕੀ ਦਾ ਇਹ ਵੀ ਕਹਿਣਾ ਹੈ ਕਿ ਤੁਸੀਂ ਰਸਤੇ 'ਚ ਰੋਕ ਕੇ ਉਹਨੂੰ ਧਮਕਾਉਂਦੇ ਸੀ, ਵਿਆਹ ਕਰਵਾਉਣ ਦਾ ਵਿਆਹ ਕਰਵਾਉਣ ਦਾ ਦਬਾਅ ਬਣਾਉਂਦੇ ਸੀਗੇ ਔਰ ਇੱਥੋਂ ਤੱਕ ਕਿ ਕਹਿੰਦੇ ਜਾਨੋਂ ਮਾਰਨ ਦੀ
ਲੇਕਿਨ ਬਿਲਕੁਲ ਬੇਬੁਨਿਆਦ ਹੈ ਔਰ ਸਾਬਤ ਕਰਨਾ। ਦੇਖੋ
ਧਮਕੀਆਂ ਵੀ ਦਿੱਤੀਆਂ।
ਧਮਕੀਆਂ ਵੀ।
ਗੌਰਵ ਜੀ, ਦੇਖੋ, ਕਹਿਣ ਦੀਆਂ ਗੱਲਾਂ, ਕਹਿਣ ਨੂੰ ਕੋਈ ਵੀ ਇਲਜ਼ਾਮ ਲਾ ਸਕਦਾ ਹੈ ਔਰ ਇਲਜ਼ਾਮ ਜਿਹੜੇ ਲਾਉਣੇ ਇਹ ਸੌਖੇ ਆ, ਮੁੜ ਕੇ ਇਹਨਾਂ ਦਾ ਐਵੀਡੈਂਸ ਦੇਣੀ ਬਹੁਤ ਔਖੀ ਹੈ, ਇਹ ਦੇਣੀ ਪਊਗੀ ਔਰ ਅਸੀਂ ਲੈ ਕੇ ਰਖਾਂਗੇ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਗੱਲ ਕਰਾਂਗੇ ਵੀ ਇਹ ਜਿਹੜੇ ਇਲਜ਼ਾਮ ਲਾਏ ਆ ਉਹ ਇਹਦੇ ਕੋਲ ਐਵੀਡੈਂਸ ਲਈ
ਅੱਛਾ,
ਹੁਣ ਇਹ
ਜਾਵੇ।
ਇੱਕ ਇਲਜ਼ਾਮ ਉਹਨਾਂ
ਇਹ ਦੱਸੋ ਹੁਣ ਜਿਹੜਾ ਅੱਜ ਜਿਹੜਾ
ਪ੍ਰੋਟੈਸਟ ਕਦੋਂ ਤੱਕ ਚੱਲੇਗਾ?
ਨੇ ਲਾ।
ਪ੍ਰੋਟੈਸਟ ਕਰ ਰਹੇ ਹੋ ਤੁਸੀਂ, ਪ੍ਰੋਟੈਸਟ ਦਾ ਕੀ ਮਕਸਦ ਹੈ?
ਪ੍ਰੋਟੈਸਟ ਕਦੋਂ ਤੱਕ ਚੱਲੇਗਾ?
ਕੀ ਤੁਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਸੀ?
ਪ੍ਰੋਟੈਸਟ ਦਾ ਜਿਹੜਾ ਹੈ ਪ੍ਰੋਟੈਸਟ ਦਾ ਜਿਹੜਾ ਹੈ ਮੇਰੀ ਵੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਉਸ ਬੰਦਾ ਜਿਹੜਾ ਜਿਹਨੂੰ ਗ੍ਰਿਫਤਾਰ ਕਰਨਾ, ਜਿਹੜਾ ਭਗੌੜਾ ਇਸ ਵੇਲੇ, ਤਿੰਨ ਮਹੀਨੇ ਹੋ ਗਏ, ਹਾਂ ਤਿੰਨ ਮਹੀਨੇ ਗਿਆ।
ਜੀ, ਜਿਹਦੇ ਤੋਂ ਤੁਸੀਂ ਮਾਮਲਾ ਦਰਜ ਕਰਾਇਆ,
ਨਹੀਂ, ਇਹ ਧਰਨਾ ਜਿਹੜਾ ਚਰਚ ਵੱਲੋਂ ਲਵਾਇਆ ਗਿਆ ਜਾਂ ਸੰਗਤ ਆਪ ਰੋਸ ਵ- ਵਿਅਕਤ ਕਰਨ ਸੜਕ ਤੇ ਆਈ ਹੈ?
ਸੰਗਤ ਵੇਖੋ, ਸੰਗਤ ਲਾ ਰਹੀ ਹੈ ਔਰ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੀਆਂ ਕ੍ਰਿਸਚੀਅਨ ਕਮਿਊਨਿਟੀ ਦੀ ਜਥੇਬੰਦੀਆਂ, ਬਾਲਮੀਕ ਔਰ ਮਜਬੀ ਸਿੱਖ, ਐਸਸੀ ਭਾਈਚਾਰਾ ਜਿੰਨਾ ਵੀ ਆ ਸਾਰਾ ਇਕੱਠਾ ਹੋਇਆ ਔਰ ਇਹਨਾਂ ਨੇ ਸਾਰਾ ਐਕਸ਼ਨ ਲਿਆ ਔਰ ਜਿਹਦੇ ਵਿੱਚ ਮੈਂ ਉਹਨਾਂ ਨੂੰ ਭਰੋਸਾ ਦਵਾਇਆ ਸੀ ਵੀ ਕੋਈ ਗੱਲ ਨਹੀਂ, ਪੁਲਿਸ ਜਿਹੜੀ ਆ ਕਾਰਵਾਈ ਕਰ ਰਹੀ ਆ, ਲੇਕਿਨ ਉਹਨਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਵੀ ਤਿੰਨ ਮਹੀਨੇ ਬੀਤ ਗਏ, ਇਹ ਕਿਸ ਤਰ੍ਹਾਂ ਦੀ ਕਾਰਵਾਈ ਹੈ? ਉਸ ਕਰਕੇ ਜਿਹੜਾ ਇਹ ਜਿਹੜਾ ਪ੍ਰੋਟੈਸਟ ਹੈ ਉਹ ਪ੍ਰਦਰਸ਼ਨ ਤੇ ਮੇਰਾ ਖਿਆਲ ਹੈ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਆ ਰਿਹਾ ਉਹ ਸਾਨੂੰ ਵਿਸ਼ਵਾਸ ਦਵਾਏਗਾ ਤੇ ਅਸੀਂ ਮੇਰਾ ਖਿਆਲ ਹੈ ਵੀ ਇਹ ਪ੍ਰੋਟੈਸਟ ਜਿਹੜਾ ਜਲਦੀ ਅਸੀਂ ਖਤਮ ਕਰਾਂਗੇ ਔਰ ਜਿੰਨਾ ਚਿਰ ਉਹਨੂੰ ਗ੍ਰਿਫਤਾਰ ਨਹੀਂ ਕਰਦੇ, ਜੇ ਦੋ ਦਿਨ ਦਾ ਸਮਾਂ ਲੈਂਦੇ ਆ ਠੀਕ ਹੈ, ਨਹੀਂ ਤੇ ਇਸ ਤੋਂ ਵੱਡਾ ਕੀਤਾ ਜਾਏਗਾ।
ਹੁਣ ਇਹ ਪ੍ਰਦਰਸ਼ਨ ਕਿੰਨੀ ਦੇਰ ਚੱਲੇਗਾ ਤੁਹਾਡਾ? ਅੱਛਾ, ਇੱਕ ਹੁਣ ਇਹ ਰਾਹਗੀਰ ਆਏ ਸੀ। ਅੱਛਾ, ਇੱਕ ਰਾਹਗੀਰ ਆਏ ਸੀ, ਤੁਸੀਂ ਉਹਨਾਂ ਦਾ ਵੀ ਜਵਾਬ ਦੇ ਦਿਓ, ਤੁਸੀਂ ਕਹਿ ਰਹੇ ਸੀ।
ਮੈਂ ਰਾਹਗੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਸਾਡਾ ਕਿਸੇ ਨਾਲ ਰਾਹਗੀਰ ਨਾਲ ਕੋਈ ਵੀ ਨਹੀਂ, ਸਾਡੇ ਤੁਸੀਂ ਭੈਣ ਭਰਾ ਹੋ। ਇਹ ਜਦੋਂ ਗੱਲਾਂ ਹੁੰਦੀਆਂ ਨੇ, ਪ੍ਰੋਟੈਸਟ ਹੁੰਦੇ ਨੇ, ਇਹ ਮਤਲਬ ਉਹਨਾਂ ਨੇ ਗੱਲ ਕਹਿ ਡੀਸੀ ਦਾ ਦਫ਼ਤਰ ਘੇਰੋ, ਐਸਐਸਪੀ ਦਾ ਦਫ਼ਤਰ ਘੇਰੋ, ਬਿਲਕੁਲ ਅਸੀਂ ਇਸ ਗੱਲ ਨਾਲ ਸਹਿਮਤ ਆ, ਅਸੀਂ ਵੀ ਮਜਬੂਰ ਆ ਕਿਉਂਕਿ ਕਿਸੇ ਨਾਮਵਰ ਵਿਅਕਤੀ ਦੀ ਇੱਜ਼ਤ ਨਿਲਾਮ ਕਰਨੀ ਬਿਨਾਂ ਵਜ੍ਹਾ ਤੋਂ ਉਹ ਕੋਈ ਹੱਕ ਨਹੀਂ ਕਿਸੇ ਨੂੰ, ਕਿਸੇ ਰਾਈਟ ਨਹੀਂ ਬਣਦਾ।
ਜਿਹੜੀ ਲੜਕੀ ਨੇ ਆਰੋਪ ਲਾਏ ਹੈ, ਕਿਆ ਉਹ ਚਰਚ 'ਚ ਆਂਦੀ ਸੀ?
ਦੱਸਤਾ ਦੱਸਤਾ ਦੱਸਤਾ।
ਚਰਚ ਦੇ ਵਿੱਚ ਸੇਵਾ ਕਰਦੇ ਸੀ, ਮੈਂ ਦੱਸ ਚੁੱਕਾ ਦੱਸ ਚੁੱਕਾ।
ਅੱਛਾ, ਇੱਕ ਇੱਕ ਇਹ ਦੱਸੋ, ਜੇ ਮੰਨ ਲਓ ਅੱਜ ਪ- ਤੁਹਾਨੂੰ ਭਰੋਸਾ ਦੇ ਜਾਂਦੇ ਨੇ, ਉਸ ਤੋਂ ਬਾਅਦ ਵੀ ਅਗਰ ਨਹੀਂ ਉਹ ਗ੍ਰਿਫਤਾਰ ਹੁੰਦੇ, ਫਿਰ ਤੁਹਾਡੀ ਅੱਗੋਂ ਰਣਨੀਤੀ ਕੀ ਰਹੇਗੀ?
ਰਣਨੀਤੀ ਇਹ ਹੈ, ਪ੍ਰਸ਼ਾਸਨ ਨਾਲ ਗੱਲ ਕਰਕੇ ਅਗਲੀ ਰਣਨੀਤੀ ਜਿਹੜੀ ਸਾਰੇ ਜਥੇਬੰਦੀਆਂ ਨਾਲ ਕਰਕੇ ਕੀਤੀ ਜਾਏਗੀ।
ਜੇ ਹੁਣ ਤੁਹਾਨੂੰ ਪੁਲਿਸ ਆ ਰਹੀ ਹੈ ਗੱਲ ਕਰਨ ਦੀ ਤੁਹਾਨੂੰ?
ਮੈਨੂੰ ਫੋਨ ਆ ਰਹੇ ਨੇ ਔਰ ਮੈਂ ਉਹਨਾਂ ਨੂੰ ਭਰੋਸਾ ਦਵਾਇਆ ਵੀ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਤੁਸੀਂ ਸਾਡੇ ਭਰਾ ਹੋ, ਕੋਈ ਗੱਲ ਨਹੀਂ, ਜੇ ਤੁਸੀਂ ਕਾਰਵਾਈ ਕਰਦੇ ਹੋ, ਉਹਨਾਂ ਨੂੰ ਗ੍ਰਿਫਤਾਰ ਕਰਦੇ ਹੋ ਔਰ ਜਿਸ ਬੀਬੀ ਨੇ ਸੋਲਾਂ ਤਰੀਕ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਆ ਲੜਕੀਆਂ ਨੇ, ਉੱਤੇ ਕਾਰਵਾਈ ਹੋ ਜਾਂਦੀ ਆ ਤੇ ਅਸੀਂ ਪ੍ਰੋਟੈਸਟ ਖਤਮ ਕਰਦੇ ਹਾਂ।
ਅੱਛਾ, ਇਹ ਹੁਣ ਸ਼ਾਂਤਮਈ ਰਹੇਗੀ, ਇਸ ਤਰ੍ਹਾਂ ਹੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰਦੇ ਰਹੋਗੇ ਸਾਰੇ?
ਸਾਡਾ ਜਿਹੜਾ ਮਸੀਹ ਭਾਈਚਾਰਾ ਹੈ ਇਹ ਸ਼ਾਂਤੀ ਪਸੰਦ ਲੋਕ ਨੇ, ਇਹ ਕਿਸੇ ਦਾ ਮਨ ਦਿਖਾ ਕੇ ਰਾਜੀ ਨੇ, ਨਾ ਕਿਸੇ ਨੂੰ ਠੇਸ ਪਹੁੰਚਾ ਕੇ ਰਾਜੀ ਨੇ ਔਰ ਅਸੀਂ ਬੜੇ ਸ਼ਾਂਤਮਈ ਦੇ ਨਾਲ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਅਸੀਂ ਆਵਾਜ਼ ਜਿਹੜੀ ਆ ਸਰਕਾਰ ਤੱਕ ਔਰ ਪ੍ਰਸ਼ਾਸਨ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਇਹਦਾ ਮਕਸਦ ਇਹ ਹੈ।
ਧੰਨਵਾਦ।
ਪ੍ਰਸ਼ਾਸਨ ਦੇ ਕਿਹੜੇ ਸਤਰ ਦੇ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ?
ਮੇਰੀ ਐਸਐਸਪੀ ਸਾਹਿਬ ਔਰ ਐਸਪੀ ਮਨਪ੍ਰੀਤ ਸਿੰਘ ਢਿੱਲੋਂ ਜੀ ਔਰ ਡੀਐਸਪੀ ਸਾਹਿਬ ਔਰ ਐਸਐਚਓ ਸਾਹਿਬ ਸਾਰਿਆਂ ਨਾਲ ਗੱਲ ਹੋਈ।